RCMP ਨੇ ਪੁਸ਼ਟੀ ਕੀਤੀ ਹੈ ਕਿ ਸ਼ੁੱਕਰਵਾਰ ਨੂੰ ਸਕੁਐਮਿਸ਼ ਨੇੜੇ ਇੱਕ ਜਹਾਜ਼ ਹਾਦਸੇ ਤੋਂ ਬਾਅਦ 2 ਲੋਕਾਂ ਦੀ ਮੌਤ ਹੋ ਗਈ। 25 ਮਈ 2024 ਨੂੰ ਪੁਲਿਸ ਹਵਾ ਰਾਹੀਂ ਹੋਸ਼ਾਊਂਡ ਦੇ ਪੱਛਮ ਵਾਲੇ ਪਾਸੇ ਸਕੁਐਮਿਸ਼ ਦੇ ਦੱਖਣ ਵਿੱਚ ਸਥਿਤ ਰਿਮੋਟ ਖੇਤਰ ਤੱਕ ਪਹੁੰਚ ਕਰਨ ਦੇ ਯੋਗ ਸੀ। ਇੱਕ ਵਾਰ ਮੌਕੇ ਤੇ ਇਹ ਪੁਸ਼ਟੀ ਕੀਤੀ ਗਈ ਸੀ ਕਿ ਅਫਸੋਸ ਦੀ ਗੱਲ ਹੈ ਕਿ ਜਹਾਜ਼ ਦੇ 2 ਯਾਤਰੀ ਬਚੇ ਨਹੀਂ। ਮਾਊਂਟੇਜ਼ ਨੇ ਸ਼ਨੀਵਾਰ ਨੂੰ ਕਿਹਾ ਸੀ ਕਿ ਸ਼ੁੱਕਰਵਾਰ ਸ਼ਾਮ ਨੂੰ ਇੱਕ ਕ੍ਰੈਸ਼ ਹੋਣ ਤੋਂ ਬਾਅਦ ਉਹਨਾਂ ਨੂੰ ਇੱਕ ਸਮਾਰਟਫੋਨ ਤੋਂ ਆਟੋਮੈਟਿਕ ਕ੍ਰੈਸ਼ ਨੋਟੀਫਿਕੇਸ਼ਨ ਪ੍ਰਾਪਤ ਹੋਇਆ ਸੀ। ਜੁਆਇੰਟ ਰੈਸਕਿਊ ਕੋਆਰਡੀਨੇਟਰ ਸੈਂਟਰ ਦੇ ਅਨੁਸਾਰ ਟਿਕਾਣਾ ਵੈਨਕੂਵਰ ਤੋਂ ਲਗਭਗ 20 ਨੌਟੀਕਲ ਮੀਲ ਉੱਤਰ ਵੱਲ ਸੀ। RCMP ਦਾ ਕਹਿਣਾ ਹੈ ਕਿ ਉਹ ਇਸ ਘਟਨਾ ਦੀ ਜਾਂਚ ਕਰਨ ਦੇ ਲਈ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਤੇ BC corner service ਨਾਲ ਕੰਮ ਕਰ ਰਹੇ ਨੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ Squamish search and rescue, Blackcomb helicopter ਤੇ ਜਨਤਾ ਦੇ ਕਈ ਮੈਂਬਰਾਂ ਨੇ ਜਹਾਜ਼ ਦਾ ਪਤਾ ਲਗਾਉਣ ਦੇ ਵਿੱਚ ਮਦਦ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਹੋਰ ਵੇਰਵੇ ਜਾਰੀ ਕੀਤੇ ਜਾਣਗੇ। ਵੈਨਕੂਵਰ ਸਕੂਲ ਬੋਰਡ ਸੋਮਵਾਰ ਰਾਤ ਨੂੰ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਸੈੱਲ ਫੋਨ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਪ੍ਰਸਤਾਵ ਤੇ ਵੋਟ ਪਾਉਣ ਦੀ ਤਿਆਰੀ ਵਿੱਚ ਹੈ। ਟਰਸਟੀ ਅਪ੍ਰੈਲ ਦੇ ਵਿੱਚ ਵੈਨਕੂਵਰ ਦੇ ਸਕੂਲ ਬੋਰਡ ਦੇ ਚੇਅਰ ਵਿਕਟੋਰੀਆ ਜੰਗ ਦੁਆਰਾ ਪੇਸ਼ ਕੀਤੇ ਗਏ ਪ੍ਰਸਤਾਵ ਦੀ ਸਮੀਖਿਆ ਕਰਨ ਦੇ ਲਈ ਤਿਆਰ ਹੈ। ਇਹ ਸ਼ੁਰੂਆਤੀ ਮੋਸ਼ਨ ਵੱਡੇ ਪੱਧਰ ਤੇ ਪ੍ਰਕਿਰਿਆ ਸੰਬੰਧੀ ਮੁੱਦੇ ਦੇ ਕਾਰਨ ਰੁਕ ਗਿਆ ਸੀ। ਪ੍ਰਸਤਾਵਿਤ ਪਾਬੰਦੀਆਂ ਨੂੰ 27 ਮਈ ਨੂੰ ਦੁਬਾਰਾ ਸੁਣਨ ਦੇ ਲਈ ਮਜਬੂਰ ਕੀਤਾ ਗਿਆ ਸੀ। ਇਹ ਮੋਸ਼ਨ ਸੂਬਾਈ ਸਰਕਾਰ ਦੇ ਵੱਲੋਂ ਜਨਵਰੀ ਦੇ ਐਲਾਨ ਤੋਂ ਬਾਅਦ ਆਇਆ ਹੈ, ਜਿਸ ਦੇ ਵਿੱਚ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਦੇ ਵਿੱਚ ਡਿਵਾਈਸਾਂ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਲਈ ਨਵੇਂ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੈ। ਬੋਰਡ ਟਰਸਟੀ ਇਸ ਗੱਲ ਦੇ ਉੱਤੇ ਬਹਿਸ ਕਰਨਗੇ ਕਿ ਲਰਨਿੰਗ ਐਨਵਾਇਰਮੈਂਟਸ ਕੀ ਫੋਕਸ ਕਰ ਰਿਹਾ ਹੈ। ਟਰਸਟੀ ਦੇ ਅਨੁਸਾਰ ਇਹ ਵਿਚਾਰ ਵਿਦਿਆਰਥੀਆਂ ਨੂੰ ਉਹਨਾਂ ਦੇ ਫੋਨਾਂ ਤੋਂ ਵੱਖ ਕਰਨ ਦਾ ਤਰੀਕਾ ਲੱਭਣਾ ਹੈ, ਖਾਸ ਤੌਰ ਤੇ ਉਹ ਜਿਹੜੇ ਕਿੰਡਰਗਾਰਟਨ ਤੋਂ ਗ੍ਰੇਡ 6 ਵਿੱਚ ਹੈ। ਟਰਸਟੀ ਚਾਹੁੰਦੇ ਨੇ ਕਿ ਸਟਾਫ ਪੂਰੇ ਸਕੂਲੀ ਦਿਨ ਦੌਰਾਨ ਉਹਨਾਂ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਲਈ ਅਪਡੇਟ ਕਰੇ ਤੇ ਬੱਚਿਆਂ ਨੂੰ ਪੂਰੇ ਸਕੂਲੀ ਦਿਨ ਦੇ ਲਈ ਫੋਨ ਨੂੰ ਸਾਇਲੈਂਟ ਤੇ ਨਜ਼ਰ ਤੋਂ ਪਰੇ ਰੱਖਣ ਦੀ ਲੋੜ ਹੈ, ਜਦੋਂ ਤੱਕ ਕਿ ਕਿਸੇ ਅਧਿਆਪਕ ਦੁਆਰਾ ਇਸ ਨੂੰ ਠੀਕ ਨਹੀਂ ਕੀਤਾ ਜਾਂਦਾ। ਪ੍ਰੀਮੀਅਰ ਨੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਐਲਾਨ ਕੀਤਾ ਸੀ ਕਿ ਜ਼ਿਲ੍ਹਿਆਂ ਤੱਕ ਵਿਦਿਆਰਥੀਆਂ ਦੇ ਡਿਵਾਈਸਾਂ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਲਈ ਉਚਿਤ ਨੀਤੀਆਂ ਦੀ ਲੋੜ ਹੋਵੇਗੀ। ਹਾਲਾਂਕਿ ਡਿਜੀਟਲ ਡਿਵਾਈਸਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਬਾਰੇ ਇੱਕ ਜਾਂ ਇੱਕ ਤੋਂ ਵੱਧ ਬਿਆਨ ਹੋਣ ਦੇ ਲਈ ਕੋਡ ਆਫ ਕੰਡਕਟ ਦੀ ਲੋੜ ਹੋਵੇਗੀ। ਮਿਡਲ ਤੇ ਹਾਈ ਸਕੂਲਾਂ ਦੀ ਇੱਕ ਨੀਤੀ ਨੂੰ ਸਪਸ਼ਟ ਨਹੀਂ ਕੀਤਾ ਗਿਆ ਹੈ, ਸਗੋਂ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਹੈ ਕਿ ਬੋਰਡ ਸੁਪਰੀਡੈਂਟਸ ਨੂੰ ਪ੍ਰਸਤਾਵਿਤ ਨੀਤੀਆਂ ਤੇ 1 ਜੁਲਾਈ ਤੱਕ ਲਾਗੂ ਕਰਨ ਦੀ ਯੋਜਨਾ ਬਣਾਉਣ ਦੇ ਲਈ ਨਿਰਦੇਸ਼ ਦੇਣ ਲਈ ਸਹਿਮਤ ਹੋਏ। ਇਸ ਤੋਂ ਇਲਾਵਾ ਨੀਤੀਆਂ ਦੇ ਪ੍ਰਭਾਵਾਂ ਦੀ ਨਿਗਰਾਨੀ ਕਰਨ ਤੇ ਲੋੜ ਪੈਣ ਤੇ ਉਹਨਾਂ ਨੂੰ ਅਨੁਕੂਲ ਬਣਾਉਣ ਦੇ ਲਈ ਇੱਕ ਕਾਰਜ ਸਮੂਹ ਨੂੰ ਮਾਰਿਆ ਜਾਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।